ਪਹਿਲੇ ਦਿਨ ਤੁਸੀਂ ਕੋਈ ਦਵਾਈ ਖਾਧੀ, ਨਸ਼ਾ ਖਾਧਾ, ਗੋਲੀ ਖਾਧੀ, ਫੀਮ ਖਾਧੀ, ਡੋਡੇ ਖਾਧੇ ਜਾਂ ਚਿੱਟਾ ਪੀਤਾ। ਜਦੋਂ ਤੁਹਾਨੂੰ ਪਤਾ ਸੀਗਾ ਕਿ ਤੁਸੀਂ ਬਿਲਕੁਲ ਤੰਦਰੁਸਤ ਹੋ, ਵਿਆਹ ਤਾਈਓ ਕਰਾਉਣ ਲੱਗੇ ਨਾ, ਦਿਨ ਤਾਈਓ ਧਰਿਆ, ਨਸ਼ਾ ਕਰਕੇ ਸੈਕਸ਼ੂਅਲ ਟਾਈਮਿੰਗ ਵਧਾਉਣ ਦੇ ਚੱਕਰ 'ਚ ਤੁਸੀਂ ਨਸ਼ਾ ਕੀਤਾ। ਕੋਈ ਪਤਾ ਨਹੀਂ ਸੀ ਤੁਹਾਡੀ ਵਾਈਫ ਨੂੰ ਜਾਂ ਤੁਹਾਨੂੰ ਕਿੰਨਾ ਟਾਈਮ ਲੱਗਣਾ ਚਾਹੀਦਾ, ਕਿੰਨੇ ਟਾਈਮ 'ਚ ਮੈਂ ਸੈਕਸ ਕਰ ਸਕਦਾ, ਕਿੰਨੀ ਮੇਰਾ ਬਲ ਹੈ, ਕਿੰਨੀ ਮੇਰੇ 'ਚ ਤਾਕਤ ਹੈ। ਉਸ ਨਸ਼ੇ ਦੇ ਆਸਰੇ ਨੇ ਪਹਿਲੇ ਦਿਨ ਤੁਹਾਡੇ ਅੰਦਰ ਤੁਹਾਡੀ ਕੋਰੀ ਸਲੇਟ ਦੇ ਉੱਤੇ ਲਿਖਤਾ ਕਿ ਫਲਾਨੀ ਦਵਾਈ ਖਾ ਕੇ ਮੈਂ ਸੈਕਸ ਕੀਤਾ। ਤਾਂ ਪਹਿਲੇ ਦਿਨ ਹੀ ਅਸੀਂ ਇਸ ਚੀਜ਼ ਦੇ ਡਿਪਰੈਸ਼ਨ 'ਚ ਚਲੇ ਗਏ ਕਿ ਮੈਂ ਉਹ ਫੀਮ ਖਾਂਦਾ ਸੀ, ਡੋਡੇ ਖਾਂਦਾ ਸੀ, ਕੋਈ ਨਸ਼ਾ ਕਰਦਾ ਸੀ ਤਾਂ ਟਾਈਮ ਲੱਗਦਾ ਸੀਗਾ, ਅੱਜ ਮੈਂ ਉਹ ਦਵਾਈ ਖਾਧੀ ਨਹੀਂ। ਪਹਿਲੀ ਗੱਲ ਤਾਂ ਤੁਹਾਡੇ ਦਿਮਾਗ ਨੇ ਕਮਾਂਡ ਇਹ ਕਰ ਦੇਣੀ ਹੈ ਕਿ ਯਾਰ ਤੂੰ ਉਹ ਫਲਾਨੀ ਚੀਜ਼ ਨਹੀਂ ਖਾਧੀ ਤੇ ਤੇਰਾ ਟਾਈਮ ਘੱਟ ਲੱਗਣਾ। ਦਿਮਾਗ ਦੀ ਕਮਾਂਡ ਹੈ। ਮੈਂ ਤੁਹਾਨੂੰ ਬੇਨਤੀ ਕਰਦਾ ਇਸ ਗੱਲ ਦੀ ਕਿ ਪਹਿਲੇ ਦਿਨ ਕੋਈ ਨਸ਼ਾ ਨਾ ਕਰੋ, ਤੁਸੀਂ ਤੰਦਰੁਸਤ ਹੋ ਕੇ ਖੁਰਾਕ ਚੰਗੀ ਖਾ ਕੇ ਗ੍ਰਸਤ ਕਰੋ। ਬਹੁਤ ਸਾਰੇ ਬੰਦੇ ਗੱਲ ਕਰਦੇ ਵੀ ਆਯੁਰਵੈਦਿਕ ਜੇ ਫਾਇਦਾ ਨਹੀਂ ਕਰੂ ਤਾਂ ਨੁਕਸਾਨ ਨਹੀਂ ਕਰੂ। ਇਹ ਵੀ ਸਭ ਤੋਂ ਵੱਡਾ ਝੂਠ ਹੈ। ਹਰ ਦਵਾਈ ਦਾ ਸਾਈਡ ਇਫੈਕਟ ਹੈ, ਚਾਹੇ ਉਹ ਦਵਾਈ ਦੇਸੀ ਹੈ, ਚਾਹੇ ਅੰਗਰੇਜ਼ੀ ਹੈ, ਚਾਹੇ ਹੋਮੋਪੈਥੀ ਹੈ ਜਾਂ ਕਿਸੇ ਵੀ ਪੈਥੀ ਦੀ ਹੈ। ਆਪਾਂ ਦਵਾਈ ਦੀ ਗੱਲ ਕਰਦੇ ਹਾਂ ਜਿਹਨੇ ਅੰਦਰ ਜਾ ਕੇ ਕੁਝ ਕਰਨਾ ਹੈ। ਜ਼ਿਆਦਾ ਜਾਣਕਾਰੀ ਵਾਸਤੇ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਜੇ ਤੁਹਾਨੂੰ ਗੱਲ ਠੀਕ ਲੱਗੇ ਤਾਂ ਕਮੈਂਟਸ ਜ਼ਰੂਰ ਕਰਿਓ।